ਤੇ ਹੈਲੋ ਗਾਇਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਸਾਰਿਆਂ ਨੂੰ ਦਿਵਾਲੀ ਦੀਆਂ ਵਧਾਈਆਂ ਜੀ। ਤੇ ਜੀ ਅੱਜ ਹੈਗੀ ਆ ਦਿਵਾਲੀ ਤੇ ਮੈਂ ਤੁਹਾਨੂੰ ਆਪਦੇ ਉਹ ਦਿਖਾਨੀ ਆ ਕਿ ਮੈਂਨੇ ਆਪਦੇ ਦੀਵੇ ਪੇਂਟ ਕੀਤੇ ਹੋਏ ਨੇ ਤੇ ਮੈਂਨੇ ਗਮਲਾ ਵੀ ਪੇਂਟ ਕੀਤਾ ਹੈ। ਤੇ ਹੁਣ ਅਸੀਂ ਜਾਵਾਂਗੇ ਗੁਰਦੁਆਰਾ ਸਾਹਿਬ, ਉੱਥੇ ਅਸੀਂ ਮੱਥਾ ਟੇਕ ਕੇ ਆਵਾਂਗੇ ਤੇ ਅਸੀਂ ਆਥਣੇ ਬਹੁਤ ਸਾਰੇ ਪਟਾਕੇ ਚਲਾਵਾਂਗੇ ਜੀ। ਅਸੀਂ ਮਸਤੂਆਣੇ ਤਾਂ ਜਾ ਕੇ ਆ ਗਏ ਹਾਂ, ਹੁਣ ਅਸੀਂ ਖੇਤ ਗਏ ਸੀ। ਤੇ ਆ ਹੈਗੇ ਨੇ ਮੇਰੇ ਪਾਪਾ। ਤੇ ਜੀ ਜੋ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਜੀ। ਤੇ ਨਾ ਮੈਂ ਤੁਹਾਨੂੰ ਆਪਦੇ ਪੇਂਟ ਵਾਲੇ ਦੀਵੇ ਦਿਖਾਉਣੀ ਹਾਂ ਅੱਜ। ਆ ਦੇਖੋ ਜੀ। ਤੇ ਜੀ ਇੱਕ ਆਪਾਂ ਇੱਥੇ ਰੱਖਾਂਗੇ ਤੇ ਜੀ ਇੱਕ ਆਪਾਂ ਇੱਥੇ ਰੱਖਾਂਗੇ ਤੇ ਜੀ ਇੱਕ ਆਪਾਂ
ਆਪਾਂ ਕੁਝ ਦਿਵਾਲੀ ਦੇ ਉਹਦੇ ਤਿਉਹਾਰ ਦੇ ਰਿਲੇਟਡ ਆਪਾਂ ਕੁਝ ਬਾਜ਼ਾਰ ਤੋਂ ਸਮਾਨ ਖਰੀਦਿਆ ਸੀ, ਜਿਹੜਾ ਕਿ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਦੇਖੋ, ਇੱਕ ਤਾਂ ਆਪਾਂ ਇਹ ਸੀਨਰੀ ਲੈ ਕੇ ਆਏ ਸੀ। ਬਾਕੀ ਕਹਿੰਦੇ ਹੁੰਦੇ ਨੇ ਕਿ ਦਿਵਾਲੀ ਵੇਲੇ ਕੋਈ ਵੀ ਭਾਂਡਾ ਖਰੀਦਣਾ ਜਿਹੜਾ ਉਹ ਵਧੀਆ ਹੁੰਦਾ, ਇਸ ਕਰਕੇ ਮੈਂ ਖਰੀਦੀ ਆ ਪਿੱਤਲ ਦੀ ਪਤੀਲੀ। ਇਹਦੇ ਵਿੱਚ ਅੱਜ ਆਪਾਂ ਖੀਰ ਬਣਾਈ ਸੀ। ਇੱਕ ਪਾਸੇ ਜੀਰੀ ਦਾ ਵੀ ਫੁੱਲ ਜ਼ੋਰ ਹੈ ਜੀ।
ਇਹ ਤਾਂ ਪਾਪਾ।
ਬਾਕੀ ਹਜੇ ਸਾਡੀ ਜੀਰੀ ਨਹੀਂ ਆਈ, ਆਪਾਂ ਦਿਵਾਲੀ ਤੋਂ ਬਾਅਦ ਵੱਢਾਂਗੇ। ਕਿਸ ਤਰ੍ਹਾਂ ਦੇ ਚੱਲ ਰਹੇ ਨੇ ਗੁਰਲੀਨ ਦੇ ਪਟਾਕੇ?
ਮਿਰਚ ਪਟਾਕੇ।
ਇਸ ਪਟਾਕੇ ਚੱਲ ਰਹੇ ਨੇ ਜਮਾ ਗਾਇਸ।
ਗਾਇਸ।
ਪਾਪਾ, ਇਹ ਤਾਂ ਲੱਗੀ ਹੋਈ ਆ। ਦੇਖਦੇ ਆ ਇਹਦਾ ਰਿਐਕਸ਼ਨ ਕਿਵੇਂ ਹੁੰਦਾ ਹੈ। ਜਮੇ ਚਿਰ ਚਿਰ ਵਾਂਗੂ ਕਰਦੇ ਨੇ ਵਾਸਤਾ ਇਹਦੀ ਵੀ।
ਆਹ ਵਾਲਾ ਚਲਾਉਂਦੇ ਆ, ਬਲੂ ਵਾਲਾ। ਇਹਦੇ ਵਿੱਚ ਆ ਪਿੰਕ ਵਾਲਾ ਚਲਾਉਂਦੇ ਆ।
ਇਹ ਕਲਰ ਹੋਰ ਨੇ।
ਇਹਦੇ ਵਿੱਚ ਦੋ ਜੀ ਪਿੰਕ ਵੀ ਨੇ ਤੇ ਬਲੂ ਖਾਸੇ ਸਾਰੇ। ਤੁਹਾਡੇ ਘਰੇ ਪਟਾਕੇ ਕਿੰਨੇ ਨੇ, ਉਹ ਜ਼ਰੂਰ ਕਮੈਂਟ ਕਰਕੇ ਦੱਸਿਓ ਨੀਚੇ।
ਉਰੇ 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 ਉਰੇ।
ਇੱਥੇ ਰੱਖਾਂਗੇ।
ਜਦੋਂ ਨੂੰ ਰਾਤ ਹੋ ਜਾਣੀ ਤਾਂ ਤੁਸੀਂ ਸਾਰੇ ਖਤਮ ਕਰ ਲਓਗੇ।
ਇੱਥੇ ਰੱਖੋ ਪਾਪਾ।
ਕੌਣ ਬੜਾ?
ਉਹਦੇ ਉੱਤੇ ਰੱਖ।
ਆ ਲਾ ਦਿੰਦੇ ਦੀਪਮਾਲਾ।
ਡਰ ਮਾਰ ਲੱਗਦਾ ਹੈ। ਚੱਲੇ ਕੀ ਹੈ?
ਫਰੈਂਡਸ ਇਧਰ।
ਨਾ ਫੇਲ ਹੋ ਗਿਆ ਉੱਧਰ।
ਲਾ ਦੋ, ਮੈਂ ਕਿਹਾ ਸੁੱਚ ਦੱਬ ਦੋ ਦੀਪਮਾਲਾ ਦੀ। ਕੱਟ ਦੇ। ਲੈ ਆਪਾਂ ਧਾਰ ਕੱਢ ਲਈਏ ਪਹਿਲਾਂ, ਫੇਰ ਹੀ ਕੰਮ ਸਾਰੇ ਹੋਰ ਕਰਾਂਗੇ। ਖੋਲ ਦੋ ਬੱਚੀ।
ਲਓ ਜੀ, ਇੱਥੇ ਗੁਰਲੀਨ ਬਣਾ ਰਹੀ ਹੈ ਰੰਗੋਲੀ ਅਤੇ ਮੈਂ ਦੀਵਿਆਂ ਦੀ ਤਿਆਰੀ ਕਰ ਰਿਹਾ ਅਤੇ ਫਿਰ ਆਪਾਂ ਜਲਾਵਾਂਗੇ ਘਰੁੰਡੀ।
ਮੰਮਾ ਦੇਖਿਓ, ਆ ਪੱਤੀਆਂ ਤੇ ਹਰਾ ਕਲਰ ਪਾ ਦੂੰਗਾ ਤੇ ਇੱਥੇ ਰੈੱਡ।
ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਆਈਕਨ ਦਬਾ ਦਿਓ ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆ ਸਕੇ। ਲਓ ਜੀ, ਇੱਥੇ ਗੁਰਲੀਨ ਦੀ ਰੰਗੋਲੀ ਬਣ ਕੇ ਤਿਆਰ ਹੋ ਗਈ ਹੈ ਅਤੇ ਇਸਨੇ ਬਣਾਇਆ Happy diwali ਅਤੇ ਆਪਾਂ ਘਰੁੰਡੀ ਦਾ ਮੱਥਾ ਟੇਕ ਲਿਆ ਹੈਗਾ ਅਤੇ ਹੁਣ ਆਪਾਂ ਬਾਹਰੇ ਬਾਰ ਦੇ ਵਿੱਚ ਦੀਵੇ ਜਗਾਵਾਂਗੇ।
ਆ ਜਾਓ, ਦੀਵੇ ਜਗਾਈਏ ਜੀ।
ਹੁਣ ਜੇ ਤੇਲ ਆ ਉਹਦੇ ਬੱਤੀ ਚ।
ਮੂੰਹ ਕਾਲਾ ਹੋ ਜਾਊ ਮੇਰਾ।
ਇਹ 'ਚ ਧਰੀ ਜਾਓ ਲਾਲਾ, ਇਹ 'ਚ ਧਰੀ ਜਾਓ ਲਾਲਾ।
ਹੈਲੋ ਗਾਇਸ, ਇਹਦਾ ਮੂੰਹ ਕਾਲਾ ਕਰ
ਫਰੈਂਡਸ, ਆ ਦੀਵਿਆਂ ਨੂੰ ਅੱਗ ਲੱਗ ਰਹੀ ਆ।
ਦੀਵੇ ਜਗਾਉਣੇ ਹੁੰਦੇ ਨੇ ਪੁੱਤ। ਹਾਂਜੀ, ਅੱਜ ਹੈਗਾ ਬੰਦੀ ਛੋੜ ਦਿਵਸ, ਜਿਸ ਵਿੱਚ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ 52 ਜੋ ਰਾਜੇ ਸੀ, ਉਹਨਾਂ ਨੂੰ ਉਹਨਾਂ ਨੇ ਆਜ਼ਾਦ ਕਰਵਾਇਆ ਸੀ ਤੇ ਅੰਮ੍ਰਿਤਸਰ ਪਹੁੰਚੇ ਸੀ ਉਹ, ਅਤੇ ਉਹਨਾਂ ਦੀ ਖੁਸ਼ੀ ਦੇ ਵਿੱਚ ਹੀ ਉਸ ਦਿਨ ਦੀਵੇ ਜਗਾਏ ਸੀ, ਦੀਪਮਾਲਾ ਕਰੀ ਸੀ। ਜਿਹੜੇ ਸਿੱਖ ਇਤਿਹਾਸ ਦੇ ਵਿੱਚ ਆਪਾਂ ਦਿਵਾਲੀ ਵਾਲੇ ਦਿਨ ਬੰਦੀ ਛੋੜ ਦਿਵਸ ਵੀ ਮਨਾਉਂਦੇ ਆ ਨਾਲ ਹੀ। ਹੂੰ ਹੂੰ
ਜਵਾਸਾ ਧਰਿਆ ਭੱਜ ਛੱਡ।
ਹੂੰ।
ਓਏ ਕੱਪੜੇ ਕੁੱਪੀ ਦੇ ਭਰਾ ਦਾ।
ਉਰੇ ਆ ਜਾ। ਬਸ ਬਾਹਲਾ ਲਵੇ ਨਹੀਂ
ਉਹ ਬੰਨੀ ਕਾਹਦੇ ਨਾਲ ਗਈ?
ਰਹੋ ਦਿੱਤੇ ਨੇ ਹੋਏ ਇਹਦੇ ਨਾਲ ਧਾਗੇ ਜੇ।
ਇਧਰ ਹੋ ਜਾ, ਪੜਾਕਾ ਵੱਜੂ ਇਹਦਾ।
ਪਾਪਾ, ਹੋ ਗਈ ਸੈੱਟ।
ਛੱਡ ਜਾ।
ਮੰਮਾ।
ਪਾਪਾ, ਇਹਨੂੰ ਛੱਡ ਦੋ। ਛੱਡ ਕੇ ਦੇਖੋ ਪਾਪਾ, ਇੱਕ ਮਿੰਟ।
ਓਕੇ, ਡੰਡੇ ਨਾਲ ਜਾੜਿਆ। ਨਾ ਛੇੜਿਆ ਕਰ, ਅੱਗ ਹੁੰਦੀ ਉਹਨਾਂ 'ਚ। ਹੋਰ।
ਪਾਪਾ।
ਕਿਹੜਾ ਗਿਆ? ਹਰਾ ਜਿਹਾ ਲਾਲ। ਹਾਏ।
ਆ ਜਾਓ।
ਆਹ ਦੇਖੋ, ਮਿਰਚ ਨਹੀਂ ਡਰਦੀ।
ਚਲੋ ਠੀਕ ਹੈ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਹੀ ਸਬਸਕ੍ਰਾਈਬਰਸ ਆਪਣੇ ਪਰਿਵਾਰ ਦੇ ਨਾਲ ਹੱਸਦੇ ਵਸਦੇ ਦਿਵਾਲੀ ਮਨਾਉਣ ਅਤੇ ਇਹ ਦਿਵਾਲੀ ਉਹਨਾਂ ਦੇ ਲਈ ਖੁਸ਼ੀਆਂ ਭਰਿਆ ਜੀਵਨ ਲੈ ਕੇ ਆਵੇ।